ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਇੱਥੇ ਪਟਿਆਲੇ ਦੇ ਵਿੱਚ ਜਿਹੜੀ ਸਭ ਤੋਂ ਇੰਡੀਆ ਦੀ ਵੱਡੀ ਕਬਾੜ ਮਾਰਕੀਟ ਆ, ਉਹਦੇ ਵਿੱਚ ਖੜੇ ਆ ਆਪਾਂ ਹਰੀਸਨ ਵਾਲਿਆਂ ਦੇ। ਕਿੰਨਾ ਨੰਬਰ ਦੁਕਾਨ ਆ ਵੀਰੇ ਆਪਣਾ?
ਦੋ ਸੌ ਸੱਤਰ ਨੰਬਰ ਜੀ।
ਦੋ ਸੌ ਸੱਤਰ ਨੰਬਰ ਦੁਕਾਨ ਤੇ ਖੜੇ ਆ। ਤੇ ਆਪਾਂ ਜਿਹੜੇ ਇਹਨਾਂ ਦੇ ਇੱਥੇ ਖੜੇ ਆ ਗੋਦਾਮ ਦੇ ਵਿੱਚ, ਇਹਦੇ ਵਿੱਚ ਦੇਖੋ ਤੁਸੀਂ ਸਵਰਾਜ ਦਾ A to Z ਪੁਰਾਣਾ ਸਮਾਨ ਜਿਹੜਾ ਮਰਜ਼ੀ ਲੈ ਲਓ। ਇੱਧਰ ਦੇਖੋ ਲਿਫਟ ਵਾਲੇ ਪੰਪ ਕਿਵੇਂ ਪਏ ਨੇ, ਤੇ ਇੱਧਰ ਆ ਸਟੀਅਰਿੰਗ ਦੀਆਂ ਰਾੜਾਂ ਆਹ ਆ ਗਈਆਂ ਆਪਣੀਆਂ ਪੀਟੀਓ ਸਾਫਟ ਜਿਹੜੀ ਆਹ ਆਪਣੀ ਹੁੰਦੀ ਆ ਪੰਜ ਸੌ ਚਾਲੀ ਚੱਕਰ ਕਰਨ ਵਾਸਤੇ, ਆਹ ਰਾੜਾਂ ਪਈਆਂ ਨੇ ਛੇ ਝਿਰੀਆਂ। ਆਹ ਮਿਸਤਰੀ ਕਿੰਨੇ ਝਿਰੀ ਹੁੰਦੀ ਆ ਇਹ?
ਇੱਕੀ ਝਿਰੀ ਹੈ। ਇਹ ਪੁਰਾਣੀ ਮਾਡਲ।
ਇੱਕੀ ਝਿਰੀ, ਇਹ ਪੁਰਾਣੀ ਆ ਤੇ ਇਹ ਛੇ ਝਿਰੀ ਨਵੀਂ ਆ ਗਈ।
ਇਹ ਜਾ ਕੇ ਜਿਹੜਾ ਸਮਾਨ ਲੱਭ ਰਿਹਾ।
ਇੱਧਰ ਜਿਹੜੇ ਨਵੇਂ ਆਪਣੇ ਐਕਸਲ ਹੁੰਦੇ ਨੇ ਵੱਡੀ ਪਲੇਟ ਵਾਲੇ, ਉਹ ਵੀ ਜਿੰਨੇ ਮਰਜ਼ੀ ਲੈ ਲਓ।
ਐਕਸਲ ਅੱਠ ਸੌ ਵੀਹ।
ਬਾਕੀ ਹੋਰ ਵੀ ਬਹੁਤ ਸਮਾਨ ਪਿਆ ਜਿਹੜਾ ਵੀ ਤੁਸੀਂ ਇੱਥੋਂ ਆ ਕੇ ਮਰਜ਼ੀ ਲੈ ਸਕਦੇ ਹੋ। ਘੱਟ ਪੈਸਿਆਂ ਦੇ ਵਿੱਚ ਤੁਸੀਂ ਸਿਸਟਮ ਬਣਾ ਸਕਦੇ ਹੋ। ਆਜੋ ਤੁਹਾਨੂੰ ਬਾਹਰ ਵੀ ਦਿਖਾਉਣਾ, ਇੰਜਣ ਵੀ ਇਹਨਾਂ ਕੋਲੇ ਨਵੇਂ ਨਵੇਂ ਪਏ ਨੇ। ਆਹ ਸਪੈਂਡਲ ਦੇਖੋ ਤੁਸੀਂ, ਸਪੈਂਡਲ ਵੀ ਪਏ ਨੇ ਤੇ ਬਹੁਤ ਆਈਟਮਾਂ ਨੇ, ਗੁੱਲੇ ਗਰਾਰੇ ਜਿਹੜਾ ਕੁਛ ਮਰਜ਼ੀ ਆ। ਟੌਪ ਲਿੰਕ, ਟੌਪ ਲਿੰਕ ਆ ਗਈਆਂ, ਡੰਡੇ ਜਾਂ ਉਹ ਲਿੰਕਾਂ ਜਿਹੜੀਆਂ ਐਡਜਸਟਮੈਂਟ ਵਾਲੀਆਂ ਨੇ ਉਹ ਹਰ ਇੱਕ ਟਰੈਕਟਰ ਦੀਆਂ। ਆਹ ਦੇਖੋ, ਆਹ ਮਹਿੰਦਰਾ ਦੀਆਂ ਪਈਆਂ ਨੇ, ਪੰਪ ਪਿਆ ਇਹਨਾਂ ਕੋਲੇ ਹਰ ਤਰ੍ਹਾਂ ਦੀਆਂ। ਆਹ ਦੇਖੋ ਇਧਰ ਇੰਜਣ ਇੰਜਣ ਨੇ, ਇੰਜਣਾਂ ਦੀਆਂ ਲਾਈਨਾਂ ਲੱਗੀਆਂ ਪਈਆਂ, ਨੌ ਸੌ ਤਰੇਹਠ, ਸੱਤ ਸੌ ਚੁਤਾਲੀ, ਸਵਰਾਜ ਅੱਠ ਸੌ ਪਚਵੰਜਾ ਦੇ, ਤੇ ਉਧਰ ਟਿਊਬਾਂ ਪਈਆਂ ਨੇ ਨਵੀਆਂ ਵਰਗੀਆਂ ਜਮਾਂ, ਜਿਹੜਾ ਕੁਛ ਮਰਜ਼ੀ ਤੁਸੀਂ ਲੈ ਸਕਦੇ ਹੋ। ਲਓ ਜੀ ਦੋਸਤੋ, ਇਹ ਆਪਣਾ ਹਰੀਸਨ ਵਾਲਿਆਂ ਦਾ ਮਿੱਤਰ ਆ ਮੁਰਲੀ, ਬਹੁਤ ਵਧੀਆ ਬੰਦਾ, ਵਧੀਆ ਡੀਲਿੰਗ ਕਰਦਾ ਤੇ ਸਾਫ ਸੁਥਰੀ ਡੀਲਿੰਗ ਹੈ ਇਹਦੀ। ਤੇ ਆਹ ਇੰਜਣਾਂ ਦੇ ਆਪਾਂ ਬਾਈ ਤੋਂ ਰੇਟ ਪੁੱਛਦੇ ਹਾਂ। ਵੀਰੇ ਇਹ ਕੀ ਰੇਟ ਨੇ, ਮੋਟਾ ਮੋਟਾ ਜਿਹਾ ਦੱਸ ਦਿਓ।
ਇਹ ਸੋਨਾਲੀ ਸੋਨਾਲੀਕਾ ਦਾ ਨਵੇਂ ਨਵਾਂ ਇੰਜਨ ਹੈ ਬਿਲਕੁਲ। ਹਾਂਜੀ ਹਾਂਜੀ ਪੈਸੇ ਸਾਰਾ ਰੇਟ ਫੋਨ 'ਤੇ ਰੇਟ ਨਹੀਂ ਜ਼ਿਆਦਾ।
ਠੀਕ ਆ, ਕਿੰਨੇ ਕੁ ਦਾ ਇਹ? ਅੱਛਾ, ਉਹ ਤੇ ਨਹੀਂ ਦੱਸਦੇ ਝੂਠ,
ਹਾਂ, ਤੇ ਬਾਜੂ ਰੇਟ 'ਤੇ ਮਿਲੇਗਾ ਤੁਹਾਨੂੰ ਬਿਲਕੁਲ ਨਵੇਂ, ਜਿਵੇਂ ਪੁਰਾਣੇ ਰੇਟ 'ਤੇ ਬਾਜੂ ਰੇਟ 'ਤੇ ਮਿਲ ਜਾਏਗਾ ਨੰਬਰ।
ਜਿਹੜੀ ਗੱਲ ਕਹੋਗੇ ਉਹੀ ਉਹ, ਰੇਟ ਦਾ ਫਰਕ ਤਾਂ ਨਹੀਂ ਹੋਊ?
ਹਾਂ ਹਾਂ, ਉਹੀ ਉਹੀ, ਹਾਂਜੀ, ਉਹੀ ਬਾਜੂ ਰੇਟ।
ਠੀਕ ਹੈ। ਇਹ ਆਪਣੇ ਕੋਲੇ ਕਿਹੜੇ ਕਿਹੜੇ ਇੰਜਨ ਹਾਜ਼ਰ ਨੇ ਇਸ ਟਾਈਮ?
ਸੋਨਾਲੀਕਾ ਦੇ, ਸਵਰਾਜ ਦੇ ਨਵੇਂ ਇੰਜਨ ਪਏ ਪੇਟੀ ਬੰਦ।
ਠੀਕ ਹੈ, ਇਹ ਪੇਟੀ ਬੰਦ ਇੰਜਨ ਹੈ ਬਿਲਕੁਲ ਨਵਾਂ।
ਹਾਂਜੀ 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 ਤੁਹਾਨੂੰ ਵਾਜਿਬ ਰੇਟ 'ਤੇ ਮਿਲੇਗਾ।
ਠੀਕ ਹੈ, ਇਹ ਮਹਿੰਦਰਾ ਦੇ ਆ ਗਏ।
ਹਾਂਜੀ, ਮਹਿੰਦਰਾ ਦੇ।
ਠੀਕ ਹੈ, ਬਾਕੀ ਉਹ ਟਿਊਬਾਂ ਵਗੈਰਾ ਹਨਾ, ਸਾਰੇ ਟਰੈਕਟਰਾਂ ਦਾ ਆਪਣੇ ਕੋਲੇ ਸਾਰਾ ਸਮਾਨ ਹੀ ਮਿਲ ਜਾਂਦਾ।
ਹਾਂਜੀ, ਉਹ ਟੂਬਾਂ ਸਾਰਾ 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 ਟਰੈਕਟਰ ਦਾ ਟੂਬਾਂ ਨਵੀਆਂ ਬਿਲਕੁਲ।
ਠੀਕ ਠੀਕ ਠੀਕ, ਨਵੀਆਂ ਨਵੀਆਂ। ਤਾਂ ਤੁਸੀਂ ਵੀਰੋ ਇਸ ਦੁਕਾਨ ਤੇ ਆ ਕੇ ਜਿਹੜੀ ਤੁਹਾਨੂੰ ਚੀਜ਼ ਦੀ ਲੋੜ ਆ ਉਹ ਮਿਲ ਸਕਦੇ ਹੋ। ਹਾਂਡੀਆਂ ਤੋਂ ਲੈ ਕੇ ਹਰ ਇੱਕ ਚੀਜ਼ ਮਿਲਦੀ ਆ, ਕੋਈ ਐ ਨਹੀਂ ਹੈਗਾ ਵੀ ਕੋਈ ਨਵੀਂ ਪੁਰਾਣੀ, ਹਰ ਤਰ੍ਹਾਂ ਦੀਆਂ ਨਵੀਆਂ ਵੀ ਮਿਲਦੀਆਂ, ਪੁਰਾਣੀਆਂ ਵੀ ਮਿਲਦੀਆਂ ਨੇ। ਆ ਜਾਓ ਹੁਣ ਆਪਾਂ ਚੱਲਦੇ ਹਾਂ ਨੈਕਸਟ ਅੱਗੇ।
ਲਓ ਜੀ ਦੋਸਤੋ, ਜਿਹੜਾ ਕੁਛ ਤੁਸੀਂ ਮਰਜ਼ੀ ਲੈ ਲਓ ਪਟਿਆਲੇ ਦੇ ਵਿੱਚੋਂ। ਦੇਖੋ ਆ ਜੇਸੀਬੀ ਦਾ ਸਮਾਨ ਮਿਲਦਾ ਤੇ ਇੱਧਰ ਆਹ ਜਿਹੜੇ ਸਾਰਾ ਹਾਰਡਵੇਅਰ ਆ ਗਿਆ, ਕੋਈ ਵੀ ਤੁਸੀਂ ਪੁਰਜਾ ਲੈ ਸਕਦੇ ਹੋ। ਆਪਾਂ ਜਾਣਾ ਇੱਥੇ ਇੱਕ ਗਿਆਨੀ ਜੀ ਦੀ ਦੁਕਾਨ ਆ ਤੇ ਉਹਨਾਂ ਦਾ ਰੇਟ ਬੜੇ ਐਦਾਂ ਹੁੰਦੇ ਨੇ ਵੀ ਉਹ ਘੱਟ ਨਹੀਂ ਕਰਦੇ, ਚੀਜ਼ ਕੁਆਲਿਟੀ ਵਧੀਆ ਮਿਲਦੀ ਆ। ਉਹਨਾਂ ਤੋਂ ਇੱਕ ਤਾਂ ਆਪਾਂ ਸੀਟ ਲੈਣੀ ਆ ਤੇ ਇੱਕ ਆਪਾਂ ਉਹਨਾਂ ਤੋਂ ਰਿਮ ਲੈਣੇ ਆ। ਬਾਕੀ ਤੁਸੀਂ ਦੇਖਦੇ ਚਲੋ ਮਾਰਕੀਟ 'ਚ ਇੱਥੇ ਜੋ ਮਰਜ਼ੀ ਲੈ ਲਓ, ਹੈ ਤਾਂ ਰਸਤਾ। ਇੱਧਰ ਇੰਜਣ ਦੇਖੋ, ਲਾਲ ਹੀ ਲਾਲ, ਵਾਧੂ ਇੰਜਣ ਪਏ ਨੇ, ਜੋ ਮਰਜ਼ੀ ਲੈ ਲਓ। ਇਹ ਦੁਕਾਨ ਆ ਗਿਆਨੀ ਜੀ ਦੀ, ਗਿਆਨੀ ਜੀ ਬਿਜੀ ਨੇ, ਚਲੋ ਕੋਈ ਨਾ ਆਪਾਂ ਲੈਂਦੇ ਹਾਂ ਸਮਾਨ ਚੱਲ ਕੇ। ਲਓ ਜੀ ਦੋਸਤੋ, ਅੱਜ ਪਟਿਆਲਾ ਮਾਰਕੀਟ ਦੇ ਵਿੱਚੋਂ ਆਪਾਂ ਕੀ ਕੀ ਲਿਆ ਸਾਰਾ ਤੁਹਾਨੂੰ ਰੇਟ ਵਾਈਜ਼ ਡਿਟੇਲ ਵੀ ਦੱਸ ਦਿੰਦੇ ਆ। ਤੇ ਇੱਧਰ ਦਿਖਾ ਕਮਲ, ਇੱਕ ਆਪਾਂ ਦੋ ਤਾਂ ਮਗਰਾਟ ਲਏ ਨੇ, ਇਹ ਵਿੱਚ ਆਪਾਂ ਪੁਰਾਣੇ ਆਪਣੇ ਟਰੈਕਟਰ ਦੇ ਦੇ ਕੇ ਸਿਰਫ ਅੱਠ ਹਜ਼ਾਰ ਦੇ ਮਗਰਾਟ ਲਏ ਨੇ। ਤੇ ਇਹ ਜਿਹੜੇ ਵੀਰ ਸਾਹਮਣੇ ਨੇ ਇਹਨਾਂ ਦੇ ਬੜੇ ਜੈਨੂਅਨ ਰੇਟ ਨੇ, ਮਿਸਟਰ ਜਗਦੀਪ ਟਰੈਕਟਰਸ, ਪਰ ਇਹਨਾਂ ਦੇ ਰੇਟ ਇੰਨੇ ਵਧੀਆ ਨੇ। ਉਹ ਰਿਮ ਨੇ ਦੋ ਸੌ ਰਾਜ ਦੇ ਓਰੀਜਨਲ, ਉਹ ਦਿੱਤੇ ਨੇ ਆਪਾਂ ਨੂੰ ਛੱਤੀ ਸੌ ਦੇ, ਪੰਜਾਹ ਰੁਪਏ ਵੀ ਨਹੀਂ ਘਟਾਉਂਦੇ। ਤੇ ਆਹ ਲਿੰਕਾਂ ਨੇ ਜਿਹੜੀਆਂ ਇਹ ਪੱਚੀ ਸੌ ਦੀਆਂ ਨੇ ਤੇ ਸਾਈਡ ਵਾਲੇ ਜਿਹੜੇ ਉਹ ਨੇ ਉਹ ਬਾਰਾਂ ਸੌ ਦਾ ਜੋੜਾ। ਤੇ ਬਸ ਇੰਨੀਆਂ ਚੀਜ਼ਾਂ ਆਪਾਂ ਇੱਥੋਂ ਲਈਆਂ ਨੇ ਤੇ ਹੋਰ ਤਾਂ ਕੰਮ ਕੁਛ ਨਹੀਂ ਲਿਆ ਹਨਾ ਬਾਕੀ। ਹਾਂ ਬਸ ਇਹ ਚੀਜ਼ਾਂ ਲਈਆਂ ਨੇ ਤੇ ਬਾਕੀ ਇਹ ਵੀਰ ਕੋਲੇ ਤੁਸੀਂ ਆ ਸਕਦੇ ਹੋ, ਇਹਨਾਂ ਦੇ ਰੇਟ। ਹਾਂ ਤੇ ਇੱਕ ਆਪਾਂ ਸ਼ੋਅ ਵੀ ਲਈ ਆ ਪੁਰਾਣੀ ਟਰੈਕਟਰ ਦੀ, ਆਪਣੀ ਸ਼ੋਅ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ ਕਿਉਂਕਿ ਆਪਾਂ ਉਹੀ ਨੱਬੇ ਮਾਡਲ 'ਚ ਤਿਆਰ ਕਰਨਾ। ਤੇ ਸ਼ੋਅ ਵੀ ਇੱਥੋਂ ਬੜੇ ਐ ਮੰਨ ਕੇ ਚੱਲੋ ਵੀ ਸਾਰੀ ਕੰਪਲੀਟ ਆ, ਉਹ ਉੱਪਰਲਾ ਟਾਪਾ, ਸਾਈਡ ਤੇ ਟੈਂਕੀ ਵੀ ਸਾਰਾ ਕੁਝ ਓਕੇ, ਉਹ ਪਚਵੰਜਾ ਸੌ ਦਾ ਲਿਆ ਆਪਾਂ ਬਿਲਕੁਲ। ਜੇ ਆਪਾਂ ਤੁਰ ਫਿਰ ਕੇ ਲੈਂਦੇ, ਅੱਜ ਅਸੀਂ ਇੱਥੇ ਬਾਰਾਂ ਵਜੇ ਦੇ ਆਏ ਵੇ ਹਾਂ, ਹੁਣ ਜੇ ਆਪਾਂ ਦੇਖੀਏ ਟਾਈਮ ਲਗਭਗ ਸਾਢੇ ਪੰਜ ਹੋ ਗਏ, ਤਾਂ ਜੇ ਤੁਸੀਂ ਤੁਰ ਫਿਰ ਕੇ ਇੱਥੋਂ ਚੀਜ਼ਾਂ ਲੈਂਦੇ ਹੋ ਤਾਂ ਵਧੀਆ ਵੀ ਮਿਲ ਜਾਂਦੀਆਂ ਨੇ ਤੇ ਭਾਅ ਵੀ ਠੀਕ ਮਿਲ ਜਾਂਦਾ, ਕੁਆਲਿਟੀ ਵੀ ਵਧੀਆ ਮਿਲ ਜਾਂਦੀ ਹੈ ਜੇ ਤੁਸੀਂ ਦੇਖ ਪਰਖ ਕੇ ਸਮਾਂ ਲਾ ਕੇ ਲੈਂਦੇ ਹੋ। ਔਰ ਤੁਹਾਨੂੰ ਰੇਟਾਂ ਦਾ ਪਤਾ ਜ਼ਰੂਰ ਹੋਣਾ ਚਾਹੀਦਾ, ਲੋਕਲ ਇੱਥੇ ਆਉਣ ਸਮੇਂ ਪਤਾ ਜ਼ਰੂਰ ਕਰਕੇ ਆਇਆ। ਲਓ ਜੀ ਦੋਸਤੋ, ਆਹ ਦੇਖ ਲਓ ਤੁਸੀਂ ਗੱਡੀਆਂ ਹੀ ਗੱਡੀਆਂ ਤੇ ਉਹ ਨਵੇਂ ਨਵੇਂ ਟਰੈਕਟਰ ਹਾਲੈਂਡ ਵੀ ਖੜੇ ਨੇ, ਸਾਰਾ ਸਮਾਨ ਆ ਇੱਥੋਂ, ਜੋ ਤੁਸੀਂ ਮਰਜ਼ੀ ਆ ਕੇ ਲਿਜਾ ਸਕਦੇ ਹੋ। ਸਹੀ ਸਮਾਨ ਵੀ ਬਿਲਕੁਲ ਮਿਲ ਜਾਂਦਾ, ਵਾਜਬ ਰੇਟਾਂ ਤੇ ਵੀ ਮਿਲ ਜਾਂਦਾ, ਪਰ ਤੁਹਾਨੂੰ ਟਰਾਈ ਕਰਨੀ ਪੈਣੀ ਆ। ਤੇ ਉੱਥੋਂ ਕਾਮੜਾ ਇੱਧਰ ਵੀ ਮਾਰਕੀਟ ਆ, ਇੱਧਰ ਇਹ ਵੱਡਾ ਰੋਡ ਆ ਗਿਆ ਜਿਹੜਾ ਅੰਦਰ ਵਾਲਾ ਯੂਨੀਵਰਸਿਟੀ ਵਾਲਾ, ਤੇ ਆਪਾਂ ਉੱਧਰ ਦੀ ਨਿਕਲਾਂਗੇ। ਤੇ ਦੇਖੋ ਹਰ ਇੱਕ ਚੀਜ਼ ਹਜੇ ਤੁਹਾਨੂੰ ਅੱਗੇ ਜਨਰੇਟਰ ਵੀ ਦਿਖਾਵਾਂਗੇ, ਜਨਰੇਟਰ ਹੀ ਜਨਰੇਟਰ ਪਏ, ਜਨਰੇਟਰ ਉੱਧਰ ਪਏ ਨੇ ਹਨਾ ਉਹ ਲਾਈਨ 'ਚ। ਜਦੋਂ ਤੁਸੀਂ ਇੱਧਰੋਂ ਯੂਨੀਵਰਸਿਟੀ ਵਾਲੇ ਰੋਡ ਤੋਂ ਐਂਟਰ ਕਰਦੇ ਹੋ ਤਾਂ ਬੜੇ ਜਨਰੇਟਰ ਹੀ ਜਨਰੇਟਰ ਪਏ ਨੇ।
ਇਹ ਵੀ ਲੈ ਸਕਦੇ ਆ। ਸਾਹਮਣੇ ਆ ਈਸਟਮੈਨ ਵਾਲਿਆਂ ਦੀ ਦੁਕਾਨ, ਇੱਥੋਂ ਵੀ ਟੂਲ ਸਾਰਾ ਮਿਲਦਾ। ਇੱਥੋਂ ਵੀ ਆਪਾਂ ਲੈਣੇ ਆ ਥੋੜਾ ਜਿਹਾ, ਆਪਾਂ ਬੈਲਟ ਲੈਣੀ ਹੈ ਦਸ ਟਨ ਵਾਲੀ ਜੇਸੀਬੀ ਵਾਲੀ, ਉਹ ਇਹਨਾਂ ਤੋਂ ਟਰਾਈ ਕਰਦੇ ਆ ਵੀ ਦਿਓ ਭਾਈ, ਪਹਿਲਾਂ ਵੀ ਅਸੀਂ ਮੁੜ ਗਏ। ਤੇ ਅੱਜ ਦੀ ਵੀਡੀਓ 'ਚ ਇੰਨਾ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਇੱਕ ਨਵੇਂ ਬਲੌਗ 'ਚ।